ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਕਾ। ਅੱਜ ਦੇ ਦਿਨ ਜੋ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਹਕੀਮ ਸਾਹਿਬ, ਉਹਨਾਂ ਵੱਲੋਂ ਜੋ 37ਵਾਂ ਦਮਾ ਕੈਂਪ ਹੈ, ਇਹਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ, ਤੇ ਬਹੁਤ ਹੀ ਇਲਾਕੇ ਨੂੰ ਵੱਡੀ ਦੇਣ ਹੈ ਇਹਨਾਂ ਦੀ। ਤੇ ਜੋ ਉਹਨਾਂ ਦਾ ਪਰਿਵਾਰ ਹੈ ਹਕੀਮ ਸਾਹਿਬ ਜੀ ਦਾ, ਦਮਾ ਖਾਂਸੀ ਵਗੈਰਾ, ਇਸ ਵਾਸਤੇ ਇਹਨਾਂ ਦਾ ਬਹੁਤ ਹੀ ਵੱਡਾ ਇਲਾਕੇ ਨੂੰ, ਇਹ ਅਨੰਦਪੁਰ ਸਾਹਿਬ ਦੇ ਇਲਾਕੇ ਵਾਸਤੇ, ਸਾਰੇ ਪੰਜਾਬ ਵਾਸਤੇ ਬਹੁਤ ਵੱਡੀ ਦੇਣ ਹੈ। ਤੇ ਜੋ ਕੁਛ
मेरा नाम हेमराज है, मैं मंडी हिमाचल प्रदेश।
अच्छा जी, क्या प्रॉब्लम थी आपको?
सांस की।
पता कैसे लगा?
टीवी में देखा मैंने पिछले प्रोग्राम।
टीवी पे देखा तो।
पहली बार आया हम ना, हमारे को पता चला टीवी में देखा हमने तभी।
ठीक है जी।
ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ ਸਤਨਾਮ, ਸਤਨਾਮ, ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ। ठीक है, ठीक है जी, ਖਾਲਸਾ ਜੀ।
ਲੈਣ ਦੇ ਵਾਸਤੇ, ਛਕਣ ਦੇ ਵਾਸਤੇ ਆਏ, ਉਹਨਾਂ ਨੂੰ ਦਵਾਈ ਛਕਾਉਣ ਦੀ ਆਗਿਆ ਬਖਸ਼ਿਸ਼ ਕਰੋ ਸਤ ਜੀ। ਆਪ ਜੀ ਨੇ ਹਕੀਮ ਹਰਵਿੰਦਰ ਕੌਰ ਸਿੰਘ ਜੀ ਤਥਾ ਮਾਤਾ ਰਜਿੰਦਰ ਕੌਰ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀ ਬਖਸ਼ਿਸ਼ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਐਵੇਂ ਹੀ ਇਹ ਕਹਿ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ ਦੀ ਸਾਹਾ ਦਾਨ, ਭਰੋਸਾ ਦਾਨ ਦਾਨ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ। ਧਰਮ ਕਾ ਜੈਕਾਰ, ਖਾਲਸਾ ਜੀ ਸਾਹਿਬ, ਬੋਲੋ ਜੀ।
ਵਾਹਿਗੁਰੂ।
ਏਕਾਂ ਮਨ ਨੀਵਾਂ ਮਤ ਉੱਚੀ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ
ਮੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਬਸ ਜੀ, ਬਸ, ਇੱਥੇ ਰੁਕ ਜਾਓ ਜੀ ਹੁਣ।
ਰੁਕ ਜਾਓ, ਰੁਕ ਜਾਓ।
ਬਸ ਰੁਕ ਜਾਓ ਜੀ, ਰੁਕ ਜਾਓ। ਬਸ। ਬਸ ਧੱਕਾ ਮੁੱਕੀ ਨਾ ਕਰੋ ਜੀ। ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ।
ਨੀਤਿਕਾ ਦੇਸ਼ਵਰੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਡੇਲੀ ਪੋਸਟ ਦਾ ਸਾਡਾ ਬਹੁਤ ਵੱਡਾ ਚੈਨਲ ਹੈ। ਕੈਮਰਾਮੈਨ ਸਾਰਿਆਂ ਦੀ ਬਹੁਤ, ਚੋਵੇਸ ਲਟਾਵਾ ਜਿਹੜੇ ਇਹਨਾਂ ਦੇ ਇੱਥੇ ਨੁਮਾਇੰਦੇ ਆ ਸਾਰੇ, ਸਭ ਦੇ, ਸਾਰੇ ਮਰੀਜ਼ਾਂ ਦਾ ਵੀ, ਮੌਲਵੀ ਸਾਹਿਬ ਦਾ ਵੀ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਰੇ ਅਰਦਾਸ ਕਰੋ, ਸਾਰੇ ਬਿਮਾਰ ਠੀਕ ਹੋਣ ਜੀ, ਪਰਮਾਤਮਾ ਦੀ ਬਖਸ਼ਿਸ਼ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਨੂੰ ਇਹ ਝੂਠ ਕਹਿਣ ਦੀ ਗੱਲ ਹੈ ਕੋਈ? ਚਮਚ ਪਲਾਸਟਿਕ ਦਾ ਹੋਵੇ ਲੈ ਸਕਦੇ ਹੋ, ਤੇ ਲੋਹੇ ਦੀ ਉਹ ਨਹੀਂ ਵਰਤਣੀ। ਜਿਹੜੀ ਮੌਲਵੀ ਸਾਹਿਬ ਦੀ ਸਿਫਾਰਿਸ਼ ਹੋ ਗਈ। ਧੰਨਵਾਦ, ਧੰਨਵਾਦ, ਮਿਹਰਬਾਨੀ। ਲਓ ਜੀ, ਮੈਂ ਦੇਖ ਲਵਾਂ। ਦੇਖੋ, ਤਸੱਲੀ ਨਾਲ ਛਕੋ, ਉੱਥੇ ਗਰਮ ਪਾਣੀ ਦਾ ਇੰਤਜ਼ਾਮ ਹੈਗਾ, ਹੱਥ ਉੱਥੇ ਧੋ ਲੈਣੇ ਸਾਰੇ ਨੇ। ਬਾਕੀ ਹੋਰ ਨੇ ਵੀ ਆਉਣਾ।
ਠੀਕ ਹੈ।
ਜਿਸ ਦੇ ਵਿੱਚ ਕੁਆਂਟੀਟੀ ਜ਼ਿਆਦਾ ਨਾ, ਵੱਡੇ ਬੱਚਿਆਂ ਦੀ, ਉਹਨੂੰ ਵੱਡੇ ਬੱਚਿਆਂ ਨੂੰ।
ਪਲੇਟਾਂ ਦਾ ਲਿਆਓ।
ਪਲੇਟਾਂ ਲਿਆਓ।
ਹੁਣ ਆ ਗਈਆਂ ਬੱਚਿਆਂ ਵਾਲੀ।
ਆ ਬੱਚੇ ਵਾਲੀ ਦੇ ਰਹੇ।
ਲਿਆਓ, ਲਿਆਓ ਜਲਦੀ।
ਹਲੋ, ਹਲੋ।
ਲਿਆਓ। ਲਿਆਓ ਤੁਸੀਂ। ਨਹੀਂ, ਇਹ ਆ ਲਓ। ਇਹ ਆ ਲਓ।
ਮਿਟੀ ਧੁਨ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਥਾਪ ਅੰਧੇਰ ਪਲੋਆ। ਸੁਣੀ ਅਰਦਾਸ ਸੁਆਮੀ ਮੀਰ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜਗ ਅੰਤਰ। ਗੁਰ ਨਾਈ ਦਾ ਭਲਾ ਕਰਨ ਦੇ ਵਾਸਤੇ ਮਾਤਾ ਗੁਰਮੁਖ ਪਿਆਰੇ ਹਕੀਮ ਹਰਮਿੰਦਰਪਾਲ ਸਿੰਘ ਜੀ ਮਿਨਹਾਸ ਤਥਾ ਉਹਨਾਂ ਦੇ ਸਤਿਕਾਰਯੋਗ ਮਾਤਾ, ਮਾਤਾ ਰਜਿੰਦਰ ਕੌਰ ਜੀ, ਗੁਰੂ ਗਰੀਬ ਨਵਾਜ਼ ਦੇ ਪਾਤਸ਼ਾਹ ਜੀਓ, ਜੋ ਦਮਾ, ਟੌਂਸਲ, ਨਜ਼ਲਾ ਆਦਿਕ ਦਮਾ ਦੀ ਦਵਾਈ ਤਿਆਰ ਕਰਕੇ ਇਸ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਖਵਾਈ ਜਾਂਦੀ। ਸਤਿਗੁਰੂ ਜੀ, ਇਸ ਵਕਤ ਦਵਾਈ ਜੋ ਹੈ ਤਿਆਰ ਹੋਈ ਹੋਈ। ਗੁਰੂ ਗਰੀਬ ਨਵਾਜ਼ ਦੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਮਿਹਰ ਬਖਸ਼ਣ, ਰਹਿਮਤ ਕਰੋ।
ਤੁਸੀਂ?
ਇਕਬਾਲ ਕੌਰ।
ਆਏ ਕਿੱਥੇ ਤੇ?
ਹਿਮਾਚਲ ਤੋਂ ਆਏ ਜੀ। ਗੋਡਿਆਂ 'ਚ ਦਰਦ ਹੈ ਜੀ।
ਅੱਛਾ ਜੀ।
ਸਾਰਾ ਸਰੀਰ ਦੁਖਦਾ। ਹਾਂਜੀ। ਇੱਥੇ ਸਾਡੀ ਕੁੜੀ ਵਿਆਹੀ ਵੀ।
ਅੱਛਾ ਜੀ।
ਹਾਂਜੀ।
ਉਹਨੇ ਦੱਸਿਆ?
ਹਾਂਜੀ।
ਜੀ।
ਆਰਾਮ ਹੈ ਅੱਗੇ ਨਾਲ ਤੇ, ਤਾਂ ਹੀ ਆਏ ਅਸੀਂ।
ਠੀਕ ਹੈ ਜੀ।
ਹਾਂਜੀ।
ਪਤਾ ਕਿੱਦਾਂ ਲੱਗਿਆ ਜੀ?
ਫਿਰ ਇਹ ਦੱਸ ਦਿੰਦੇ ਰਿਸ਼ਤੇਦਾਰ।
ਠੀਕ ਹੈ। ਠੀਕ ਹੈ।
ਅੱਗੇ ਅੱਗੇ।
ਇਹ ਸਾਡਾ 37ਵਾਂ ਹਕੀਮ ਖੁਸ਼ਹਾਲ ਸਿੰਘ ਯਾਦਗਾਰੀ ਕੈਂਪ ਮਾਂਗੇਵਾਲ ਵਿਖੇ ਲੱਗਦਾ ਹੈ। ਤੇ ਹਰ ਸਾਲ ਅਸੀਂ ਕੋਈ ਜਿਹੜੇ ਐਕਸਟਰਾ ਆਰਡੀਨਰੀ ਕੰਮ ਕਰਦੇ ਆ ਆਪਣੇ ਫੀਲਡ 'ਚ ਲੋਕੀ, ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਤੇ ਇਸ ਵਾਰੀ ਅਸੀਂ ਇਸ਼ਾਨ ਚੌਧਰੀ ਮੈਡਮ ਹੈ, BDPO Anandpur Sahib, ਉਹਨਾਂ ਨੂੰ ਸਨਮਾਨਿਤ ਕੀਤਾ। ਤੇ ਇਹ ਕਾਫੀ ਅੱਛਾ ਕੰਮ ਕਰ ਰਹੇ ਆ, ਮੀਨਸ ਲੋਕੀ ਹੀ ਉਹਨਾਂ ਨੂੰ ਪ੍ਰਮੋਟ ਕਰਦੇ ਆ ਕਿ ਅੱਛਾ ਕੰਮ ਕਰ ਰਹੇ ਆ, ਤੇ ਇਸ ਵਾਰੀ ਅਸੀਂ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਹੈ। So we wish him luck, wish her very good luck ਕਿ ਉਹ ਅੱਗੇ ਵੀ ਉਹਨਾਂ ਨੂੰ ਤਰੱਕੀ ਮਿਲੇ ਤੇ ਉਹ ਬਹੁਤ ਵਧੀਆ ਕੰਮ ਕਰਨ, ਕਿਉਂਕਿ ਸੁਸਾਇਟੀ ਦਾ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ। ਪੰਚਾਇਤਾਂ ਦਾ ਕੰਮ ਹੈ, ਲੋਕਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਉਹਦੇ 'ਚ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਆਪਾਂ ਵੀ ਥੋੜੇ ਪੁਆਇੰਟਸ ਡਿਸਕਸ ਕੀਤੇ ਆ, ਸੋ ਮੈਨੂੰ ਲੱਗਦਾ ਹੈ ਕਿ in future she will do excel in her field.